ਅਮਰੀਕਾ ਤੋਂ ਕੋਈ ਵੀ ਇਦਾਂ ਦੀ ਰਾਹਤ ਦੀ ਖਬਰ ਨਹੀਂ ਆ ਰਹੀ ਜਿਹਦੇ ਨਾਲ ਕੋਈ ਸੁੱਖ ਦਾ ਸਾਹ ਮਿਲੇ। ਟਰੰਪ ਇੱਕ ਤੋਂ ਬਾਅਦ ਇੱਕ ਇੱਕ ਤੋਂ ਵੱਡੇ ਵੱਡੇ ਫੈਸਲੇ ਕਰ ਰਿਹਾ, ਇੱਕ ਤੋਂ ਇੱਕ ਬਾਅਦ ਝਟਕਾ ਦੇ ਰਿਹਾ। ਹੁਣ ਟਰੰਪ ਸਾਹਿਬ ਨੇ ਕਿੰਨੇ ਹੀ ਜੱਜ ਨੂੰ ਹੀ ਫਾਇਰ ਕਰਤਾ, ਜੱਜਾਂ ਨੂੰ ਵੀ ਸਸਪੈਂਡ ਕਰਤਾ ਵੀ ਚਲੋ ਜਾਓ ਜੀ, ਬਾਏ, ਟਾਟਾ। ਲੋਕਾਂ ਦੀਆਂ ਹੁਣ ਜਿਹੜੀਆਂ ਉਮੀਦਾਂ ਸੀਗੀਆਂ, ਲੋਕ ਸੋਚਦੇ ਸੀਗੇ ਕਿ ਚਲੋ ਆਪਾਂ ਕੇਸ ਲਾਵਾਂਗੇ ਜੱਜ ਦੇ ਕੋਲ, ਕੋਈ ਜੱਜ ਆਪਣੀ ਸੁਣਵਾਈ ਕਰੂੰਗਾ, ਜੱਜ ਨੂੰ ਹੀ ਕੱਢ ਦਿੱਤਾ। ਹੁਣ ਚਲੋ ਹੁਣ ਆਪਣੀ ਸੁਣਵਾਈ ਹੋਏਗੀ ਤਾਂ ਹੋਏਗੀ ਕਿੱਥੇ? ਸਾਰਿਆਂ ਨੂੰ ਹੁਣ ਇੱਕੋ ਹੀ ਰਸਤਾ ਦਿਖਦਾ ਪਿਆ। ਲੋਕ ਕਮੈਂਟਾਂ ਦੇ ਵਿੱਚ ਇਹ ਵੀ ਇਹ ਪੁੱਛਣ ਲੱਗ ਗਿਆ ਕਿ ਅਸੀਂ ਡਿਪੋਰਟੇਸ਼ਨ, ਸਾਡੇ ਤੇ ਡਿਪੋਰਟ ਹੋਵਾਂਗੇ ਅਸੀਂ, ਉਹ ਸਹੀ ਆ, ਜਾਂ ਅਸੀਂ ਆਪਣੇ ਤੇ ਸੈਲਫ ਡਿਪੋਰਟੇਸ਼ਨ ਲਾ ਕੇ ਚਲੇ ਜਾਈਏ, ਉਹ ਬੈਟਰ ਆ। ਇਦਾਂ ਦੇ ਲੋਕ ਸਵਾਲ ਕਰਨ ਲੱਗ ਗਏ, ਇਦਾਂ ਦੇ ਰੁਝਾਨ ਵੱਧ ਗਏ ਆ। ਸੋ ਕਿਉਂਕਿ ਲੋਕ ਇਹ ਸੋਚ ਰਹੇ ਆ ਕਿ ਅਸੀਂ ਆਪਣੀ ਫਰਿਆਦ ਲੈ ਕੇ ਕਿੱਥੇ ਕਿੱਥੇ ਜਾਣਾ, ਅਸੀਂ ਆਪਣੀ ਫਰਿਆਦ ਜੱਜਾਂ ਦੇ ਕੋਲ ਲੈ ਕੇ ਜਾਣਾ। ਜਦ ਟਰੰਪ ਨੇ ਜੱਜਾਂ ਨੂੰ ਹੀ ਨਹੀਂ ਬਖਸ਼ਿਆ, ਫਿਰ ਸਾਡੀ ਸੁਣਵਾਈ ਕਿੱਥੇ ਹੋਏਗੀ? ਜੀ ਹਾਂ, ਇਹ ਕੋਈ ਫੇਕ ਨਿਊਜ਼ ਨਹੀਂ, ਇਹ ਸੱਚੀ ਨਿਊਜ਼ ਆ, ਸਹੀ ਗੱਲ ਆ ਕਿ ਜੱਜ ਹੀ ਫਾਇਰ ਕਰਤੇ ਆ ਟਰੰਪ ਸਾਹਿਬ ਨੇ ਤੇ ਇੱਕ ਐਡ ਦਿੱਤੀ ਆ ਕਿ ਜਿਹਦੇ ਲਈ ਉਹਨੇ ਇੱਕ ਆਫਰ ਕੀਤਾ ਕਿ ਅਸੀਂ ਜੱਜਾਂ ਨੂੰ ਹਾਇਰ ਕਰਨਾ, ਤੇ ਸਪੈਸ਼ਲ ਉਹਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਆ ਕਿ ਜੱਜ ਅਸੀਂ ਇਮੀਗ੍ਰੇਸ਼ਨ ਲਈ ਨਹੀਂ ਹਾਇਰ ਕਰਨੇ, ਅਸੀਂ ਜੱਜ ਡੈਪੋਟੇਸ਼ਨ ਦੇ ਲਈ ਹਾਇਰ ਕਰਨੇ ਆ। ਸੋ ਉਹਦੇ ਵਿੱਚ ਇਦਾਂ ਦੀਆਂ ਖਾਸ-ਖਾਸ ਗੱਲਾਂ ਲਿਖੀਆਂ ਗਈਆਂ ਜਿਹੜੀਆਂ ਤੁਹਾਡਾ ਧਿਆਨ ਖਿੱਚਣਗੀਆਂ, ਤੇ ਉਸ ਇਸ਼ਤਿਹਾਰ ਦੇ ਵਿੱਚ ਇਹ ਖਾਸ ਕਰਕੇ ਲਿਖਿਆ ਗਿਆ ਕਿ ਜਿਹੜੇ ਅਸੀਂ ਜੱਜ ਹਾਇਰ ਕਰਨੇ ਆ ਤੇ ਉਹ ਇਹ ਚੀਜ਼ ਦੇ ਲਈ ਸੋਚ ਕੇ ਆਪਣੀ ਅਰਜ਼ੀ ਦਾਖਲ ਕਰਨ ਕਿ ਉਹਨਾਂ ਨੇ ਜਦੋਂ ਫੈਸਲਾ ਦੇਣਾ ਹੁੰਦਾ ਨਾ ਡੈਪੋਟੇਸ਼ਨ ਦੇ ਲਈ, ਤਾਂ ਉਹ ਇਹ ਸੋਚ ਕੇ ਫੈਸਲਾ ਦੇਣ ਕਿ ਸਾਡੇ ਆਉਣ ਵਾਲੇ ਫਿਊਚਰ ਕੀ ਆ, ਸਾਡੇ ਬੱਚਿਆਂ ਦਾ, ਆਉਣ ਵਾਲੇ ਸਾਡੀ ਨਸਲ ਦਾ, ਅਮਰੀਕਾ ਦਾ ਕੀ ਫਿਊਚਰ ਹੋਏਗਾ, ਆਬਾਦੀ ਤੇ ਕੀ ਅਸਰ ਪਏਗਾ। ਕਹਿਣ ਦਾ ਮਤਲਬ ਇਹ ਆ ਕਿ ਸਾਨੂੰ ਐਦਾਂ ਦੇ ਜੱਜ ਚਾਹੀਦੇ ਆ ਕਿ ਜਿਹੜੇ ਸਿਰਫ ਔਰ ਸਿਰਫ ਡਿਪੋਰਟ ਹੀ ਕਰਨ ਬਸ, ਹੋਰ ਕੁਝ ਨਾ ਕਰੇ। ਡਿਪੋਰਟੇਸ਼ਨ ਇੰਨੀ ਕੁ ਜ਼ਿਆਦਾ ਤੇਜ਼ ਕਰਨ ਲੱਗਿਆ ਹੋਇਆ ਟਰੰਪ ਸਾਹਿਬ। ਤੇ ਹੁਣ ਆਪਾਂ ਜਾਈਏ ਤਾਂ ਜਾਈਏ ਕਿੱਥੇ, ਕਰੀਏ ਤਾਂ ਕਰੀਏ ਕੀ, ਸਮਝ ਨਹੀਂ ਲੱਗਦੀ ਪਈ ਕਿਸੇ ਨੂੰ ਵੀ। ਮੈਂ ਕਿਸੇ ਨੂੰ ਡਰਾਉਣਾ ਨਹੀਂ ਚਾਹੁੰਦਾ, ਜੋ ਵਾਕਈ ਇਸ ਟਾਈਮ ਦੇ ਉੱਤੇ ਹੋ ਰਿਹਾ ਮੈਂ ਤੁਹਾਡੇ ਸਾਹਮਣੇ ਉਹੀ ਦੱਸ ਰਿਹਾ ਕਿ ਜੋ ਆਪਾਂ ਸੋਚਦੇ ਕਿ ਚਲੋ ਯਾਰ ਹੁਣ ਕੋਈ ਸੁੱਖ ਦਾ ਸਾਹ ਆਊ, ਹੁਣ ਟਰੰਪ ਆਪਣੀ ਬੱਸ ਕਰੂ, ਹੁਣ ਬਹੁਤ ਹੋ ਗਈ ਕੱਢੋ ਕਢਾਈ ਤੇ ਹੁਣ ਤਾਂ ਥੋੜੀ ਰਾਹਤ ਆਊ, ਪਰ ਨਹੀਂ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਹਰ ਇੱਕ ਵੀਡੀਓ ਦੇ ਵਿੱਚ ਮੈਂ ਦੱਸਦਾ ਹੁੰਦਾ ਕਿੱਡੇ ਕਿੱਡੇ ਅੰਕੜੇ ਸ਼ੋਅ ਕੀਤੇ ਆ ਟਰੰਪ ਨੇ, ਜਿਹੜੇ ਕਿ ਵਾਕਈ ਹੈਰਾਨ ਕਰਦੇ ਆ ਕਿ ਅਮਰੀਕਾ ਦੇ ਵਿੱਚ ਇੰਨੇ ਲੋਕ ਚਲੇ ਗਏ ਛੱਡ ਕੇ। ਤੋ ਇਹ ਨਿਊਜ਼ ਕੱਲੀਆਂ ਨਿਊਜ਼ ਹੀ ਨਹੀਂ, ਵਾਕਈ ਹੀ ਹਕੀਕਤ ਦੇ ਵਿੱਚ ਹੋ ਰਿਹਾ ਤੇ ਤੁਸੀਂ ਖੁਦ ਤੇ ਹੰਢਾ ਵੀ ਰਹੇ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਬਹੁਤ ਲੋਕ ਇਹ ਤੇ ਟਿੱਪਣੀਆਂ ਵੀ ਕਰਦੇ ਕਿ ਵਧੀਆ ਸਫਾਇਆ ਹੋਣਾ ਚਾਹੀਦਾ, ਨਿਕਲਣਾ ਚਾਹੀਦਾ ਇੱਥੋਂ ਗੰਦ ਜੋ ਹੈ ਫਲਾਣਾ ਹੈ, ਬਹੁਤ ਲੋਕ ਕਮੈਂਟ ਕਰਦੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਪਰ ਮੈਂ ਹਰੇਕ ਵੀਡੀਓ ਦੇ ਵਿੱਚ ਇਹੀ ਕਹਿੰਦਾ ਹੁੰਦਾ ਤਾ ਕਿ ਟਰੰਪ ਦਾ ਕੋਈ ਪਤਾ ਨਹੀਂ ਉਹਦਾ ਕਿੱਧਰ ਨੂੰ ਦਿਮਾਗ ਘੁੰਮ ਜਾਣਾ, ਕੀ ਉਹਨੇ ਕਰ ਦੇਣਾ, ਕੱਲ ਨੂੰ ਤੁਹਾਡੇ ਤੱਕ ਹੱਥ ਪੈਣਾ, ਫਿਰ ਤੁਹਾਡੇ ਲਈ ਪਿੱਛੇ ਕਮੈਂਟ ਕਰਨ ਵਾਲਾ ਕੋਈ ਵੀ ਨਹੀਂ ਹੋਣਾ।
ਸੋ ਇੱਕ ਦੂਜੇ ਦੀ ਬਾਂਹ ਫੜਿਆ ਕਰੋ, ਨਾ ਕਿ ਦੂਜੇ ਨੂੰ ਨੀਚਾ ਦਿਖਾਉਣ ਦੇ ਲਈ ਜਾਂ ਦੂਜੇ ਦੀਆਂ ਜੜ੍ਹਾਂ ਵੱਢਣ ਦੇ ਲਈ। ਖਾਸ ਕਰਕੇ ਆਪਣੇ ਪੰਜਾਬੀਆਂ ਦਾ ਤਾਂ ਕੰਮ ਇਹ ਆ, ਆਪਾਂ ਇੱਕ ਦੂਜੇ ਨੂੰ ਥੱਲੇ ਖਿੱਚਦੇ ਆ, ਨਾ ਕਿ ਇੱਕ ਦੂਜੇ ਨੂੰ ਆਪਣੇ ਬਰਾਬਰ ਕਰੀਏ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਆਪਣੇ ਪੰਜਾਬੀਆਂ ਦੇ ਵਿੱਚ ਇਹ ਸਭ ਤੋਂ ਵੱਡਾ ਭੈੜ ਆ, ਜਿਹੜਾ ਕਿ ਪੰਜਾਬੀ ਦਾ ਪੰਜਾਬੀ ਹੀ ਵੈਰੀ ਆ। ਇਹ ਗੱਲ ਤੁਸੀਂ ਚਾਹੇ ਮੰਨੋ ਚਾਹੇ ਨਾ ਮੰਨੋ, ਪਰ ਇਹ ਕਿਤੇ ਨਾ ਕਿਤੇ ਸੱਚ ਹੈ। ਜਿਹਨੂੰ ਵਿਚਾਰੇ ਨੂੰ ਵਾਕਈ ਕੰਮ ਦੀ ਜ਼ਰੂਰਤ ਹੋਵੇ, ਜਿਹੜਾ ਵਾਕਈ ਵਿਚਾਰਾ ਲੱਖਾਂ ਰੁਪਈਆ ਲਾ ਕੇ ਜੰਗਲਾਂ 'ਚ ਨੂੰ ਨਿਕਲ ਕੇ ਡੌਂਕੀਆਂ ਲਾ ਕੇ ਇੱਥੇ ਆਇਆ ਹੋਵੇ, ਤੇ ਆਪਾਂ ਇੱਥੇ ਬੈਠੇ ਆ, ਆਪਣੇ ਕੋਲ ਸਭ ਕੁਝ ਹੈਗਾ, ਰੱਬ ਨੇ ਸਭ ਕੁਝ ਦਿੱਤਾ, ਆਪਾਂ ਫਿਰ ਵੀ ਉਹ ਤੋਂ ਜਲਦੇ ਰਹਿੰਦੇ ਆ। ਕਿਉਂ ਜਲਦੇ ਆ? ਇੱਥੇ ਕਿਉਂ ਆ ਗਿਆ ਇਹ? ਜਦ ਕਿ ਆਪਾਂ ਨੂੰ ਚਾਹੀਦਾ ਕਿ ਆਪਣਾ ਭਰਾ ਹੈ, ਆਪਣੀ ਪੰਜਾਬੀ ਪੰਜਾਬੀਅਤ ਨੂੰ ਜਿੰਦਾਬਾਦ ਕਰਨ ਦੇ ਲਈ ਆਪਾਂ ਨੂੰ ਇਹਦੀ ਹੈਲਪ ਕਰਨੀ ਚਾਹੀਦੀ ਆ, ਜੋ ਕਿ ਆਪਾਂ ਕਦੇ ਵੀ ਨਹੀਂ ਕਰਦੇ। ਸੋ ਆਪਾਂ ਹੀ ਇੱਕ ਦੂਜੇ ਦੇ ਵੈਰੀ ਬਣੇ ਹੋਏ ਆ। ਟਰੰਪ ਆਪਣਾ ਵੈਰੀ ਬਾਅਦ ਦੇ ਵਿੱਚ ਆ, ਪਹਿਲਾਂ ਆਪਾਂ ਇੱਕ ਦੂਜੇ ਦੇ ਵੈਰੀ ਬਣੇ ਹੋਏ ਆ। ਤੁਹਾਨੂੰ ਪਤਾ ਹੀ ਆ, ਹਰਜਿੰਦਰ ਦਾ ਕੇਸ ਹੋਇਆ ਸੀ ਪਹਿਲਾਂ ਤਿੰਨ ਚਾਰ ਦਿਨ ਉਹਨੂੰ ਕਿੰਨੀਆਂ ਲੋਕਾਂ ਨੇ ਗਾਲਾਂ ਕੱਢੀਆਂ। ਜਸਨਪ੍ਰੀਤ ਦਾ ਕੇਸ ਹੋਇਆ, ਕਿੰਨੀਆਂ, ਉਹਨੂੰ ਤਾਂ ਮੈਨੂੰ ਲੱਗਦਾ ਕਿੰਨੇ ਲੋਕਾਂ ਨੇ ਭੰਡਿਆ ਕਿ ਕੀ ਹੋਇਆ ਕੀ ਨਹੀਂ ਹੋਇਆ, ਕਿੱਦਾਂ ਉਹਨੇ ਨਸ਼ਾ ਕਰ ਲਿਆ, ਇਹ ਕਰਤੇ, ਇੱਕੀ ਸਾਲਾਂ ਦੇ ਇੱਥੇ ਆ ਗਿਆ, ਫਲਾਣਾ ਆ ਗਿਆ, ਉਹ ਹੋ ਗਿਆ। ਸੋ ਕੋਈ ਨਹੀਂ ਸੋਚਦਾ ਸੀਗਾ ਕਿ ਯਾਰ ਆਪਣਾ ਭਰਾ ਹੈ, ਉਹਨੇ ਕੋਈ ਜਾਣ ਬੁੱਝ ਕੇ ਨਹੀਂ ਕੀਤਾ, ਹੋ ਗਿਆ, ਹੋਰ ਵੀ ਲੋਕ ਕਰਦੇ ਹੀ ਆ। ਇਹ ਆਪਣਿਆਂ ਨੂੰ ਹਾਈਡ ਕਰਦੇ ਆ ਤੇ ਆਪਣਿਆਂ ਨੂੰ ਉਛਾਲਦੇ ਪਏ ਆ, ਤੇ ਉਹਦੇ ਵਿੱਚ ਇਹਨਾਂ ਦੇ ਰਿਐਕਟ ਘੱਟ ਹੁੰਦੇ, ਆਪਣੇ ਪੰਜਾਬੀਆਂ ਦੇ ਜ਼ਿਆਦਾ ਹੁੰਦੇ, ਆਪਣੇ ਪੰਜਾਬੀ ਗਾਲਾਂ ਕੱਢਣ ਲੱਗੇ ਹੁੰਦੇ ਜ਼ਿਆਦਾ, ਜੋ ਕਿ ਸਹੀ ਨਹੀਂ ਹੈ। ਹੁਣ ਇਹ ਜੱਜ ਆ ਰਹੇ ਆ, ਜਦ ਟਰੰਪ ਜੱਜਾਂ ਨੂੰ ਹੀ ਫਾਇਰ ਕਰ ਸਕਦਾ ਹੈ, ਉਹਨਾਂ ਦੀ ਜਗ੍ਹਾ ਤੇ ਆਪਣੀ ਮਰਜ਼ੀ ਦੇ ਨਾਲ ਐਦਾਂ ਦੇ ਜਿਹੜੇ ਜਿਨ੍ਹਾਂ ਦਾ ਮਾਈਂਡ ਸਿਰਫ ਇਹੀ ਹੋਊਗਾ, ਜਿਹੜੇ ਕਰੂਰਤਾ ਨਾਲ ਭਰੇ ਹੋਣਗੇ ਕਿ ਬਸ ਅਸੀਂ ਨਹੀਂ ਇਹ ਰੱਖਣੇ ਇਮੀਗ੍ਰੈਂਟਸ ਇੱਥੇ, ਪ੍ਰਵਾਸੀ ਅਸੀਂ ਕੱਢਣੇ ਕੱਢਣੇ ਆ। ਜੋ ਮਾਹੌਲ ਪੰਜਾਬ ਦੇ ਵਿੱਚ ਪਹਿਲਾਂ ਤੁਹਾਨੂੰ ਪਤਾ ਜਾਂ ਪ੍ਰਵਾਸੀ ਨੇ ਇੱਕ ਹਰਵੀਰ ਬੱਚੇ ਨਾਲ ਕੀ ਕੀਤਾ ਸੀਗਾ, ਪੰਜਾਬ ਸਾਰਾ ਇੱਕ ਵਾਰ ਪੱਬਾਂ ਭਾਰ ਹੋ ਗਿਆ ਸੀ ਕਿ ਅਸੀਂ ਸਾਰੇ ਵੜਦਾ ਨੇ ਕੱਢਦਾ ਨੇ, ਇੱਥੇ ਕੋਈ ਨਹੀਂ ਛੱਡਣਾ ਹੈਗਾ। ਸੋ ਤੁਹਾਨੂੰ ਪਤਾ ਹੀ ਹੈ, ਫਿਰ ਹੌਲੀ ਹੌਲੀ ਠੰਡਾ ਹੋ ਗਿਆ ਕਿ ਸਾਰਿਆਂ ਨੂੰ ਲੋਕਾਂ ਨੂੰ ਸਮਝ ਆ ਗਈ ਕਿ ਇੱਕ ਦੀ ਗਲਤੀ ਆ, ਸਾਰਿਆਂ ਦਾ ਕੋਈ ਲੈਣਾ ਦੇਣਾ ਨਹੀਂ। ਔਰ ਸਾਰਿਆਂ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਅਸੀਂ ਇਹਨਾਂ ਦੇ ਬਿਨਾਂ ਕੁਝ ਵੀ ਨਹੀਂ, ਸਾਨੂੰ ਇਹਨਾਂ ਦੀ ਜ਼ਰੂਰਤ ਆ, ਅਸੀਂ ਇਹਨਾਂ ਦੇ ਆਦੀ ਹੋ ਚੁੱਕੇ ਆ, ਇਹ ਸਾਰਿਆਂ ਨੂੰ ਤੁਹਾਨੂੰ ਪਤਾ। ਹੁਣ ਸੇਮ ਹੀ ਚੀਜ਼ ਇਦਾਂ ਦੀ ਹੋਈ ਵੀ ਆ ਕਿ ਜਿਹੜੇ ਜੱਜ ਵਾਕਈ ਹੀ ਕਾਨੂੰਨ ਦੀ ਮਦਦ ਨਾਲ ਜਾਂ ਕਾਨੂੰਨ ਦੇ ਰਸਤੇ ਤੇ ਚੱਲਦੇ ਸੀਗੇ, ਜਿਹੜੇ ਕਿ ਕਿਸੇ ਨਾ ਕਿਸੇ ਫੈਸਲਿਆਂ ਦੇ ਉੱਤੇ ਸਹੀ ਨੂੰ ਸਹੀ ਕਹਿੰਦੇ ਸੀ, ਗਲਤ ਨੂੰ ਗਲਤ ਕਹਿੰਦੇ ਸੀਗੇ, ਪਰ ਟਰੰਪ ਤਾਂ ਸਿਰਫ ਇੱਕੋ ਇੱਕ ਆ ਕਿ ਇਹਨੂੰ ਡਿਪੋਰਟ ਕਰਨਾ ਤੇ ਡਿਪੋਰਟ ਹੀ ਕਰਨਾ, ਜੋ ਮਰਜ਼ੀ ਹੋ ਜਾਵੇ। ਪਰ ਜਿਹੜੇ ਉਹ ਜੱਜ ਸੀ ਉਹ ਦੇਖਦੇ ਸੀ ਕਿ ਇਹਦਾ ਕੇਸ ਵਾਕਈ ਹੀ ਜੈਨੂਅਨ ਆ ਨਾ, ਤਾਂ ਇਹਨੂੰ ਇੱਕ ਮੌਕਾ ਦਿੱਤਾ ਜਾਣਾ ਚਾਹੀਦਾ, ਜੇ ਇਹਦੀ ਸੁਣਵਾਈ ਹੋਣੀ ਚਾਹੀਦੀ ਆ। ਪਰ ਹੁਣ ਜੱਜ ਦਾ ਕਹਿਣਾ ਇਹ ਹੈ, ਜੱਜ ਨੇ ਤਾਂ ਤੁਹਾਨੂੰ ਪਤਾ ਮਿਲਟਰੀ ਚੋਂ ਵੀ ਲਿਆ ਲਿਆ ਕੇ ਲਾਏ ਹੋਏ ਆ ਲੋਕਾਂ ਦੀ ਜਲਦੀ ਤੋਂ ਜਲਦੀ ਸੁਣਵਾਈ ਹੋਵੇ ਤੇ ਇਹਨੂੰ ਕੱਢੀਏ ਬਾਹਰ। ਗੱਲਾਂ ਕੌੜੀਆਂ ਪਰ ਸੱਚੀਆਂ, ਜੋ ਹੋ ਰਿਹਾ ਆਪਾਂ ਉਹੀ ਤੁਹਾਡੇ ਸਾਹਮਣੇ ਰੱਖ ਰਹੇ ਆ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਇਹਨਾਂ ਦੀ ਸੈਲਰੀ ਘੱਟੋ ਘੱਟ ਨਹੀਂ ਤਾਂ ਦੋ ਲੱਖ ਦੇ ਆਸ-ਪਾਸ ਸਾਲਾਨਾ ਹੋਏਗੀ, ਦੋ ਲੱਖ ਡਾਲਰ ਦੇ ਆਸ-ਪਾਸ ਜਿਹੜੇ ਜੱਜ ਹਾਇਰ ਕਰਨੇ ਆ। ਤੇ ਜਨਵਰੀ ਦੇ ਵਿੱਚ ਵਿੱਚ ਇਹਨਾਂ ਦੀ ਸਟਾਰਟਿੰਗ ਹੋ ਜਾਏਗੀ, ਜੁਆਇਨਿੰਗ ਜਨਵਰੀ ਤੱਕ ਫਿਕਸ ਹੋ ਜਾਏਗਾ। ਜਨਵਰੀ ਤੱਕ ਛੱਬੀ ਬਹੁਤ ਹੀ ਧਮਾਕੇਦਾਰ ਹੋਣ ਵਾਲਾ ਤੁਹਾਡੇ ਲਈ, ਬਹੁਤ ਕੁਝ ਦੇਖਣਾ ਹਜੇ ਲਈ ਤੁਹਾਡੇ ਲਈ ਬਾਕੀ ਆ। ਤੇ ਕਹਾਣਾ ਟਰੰਪ ਦੇ ਤਾਂ ਟ੍ਰੇਲਰ ਆ ਸਿਰਫ ਸਿਰਫ। ਤੁਹਾਨੂੰ ਪਤਾ ਇਹ ਸੋਮਾਲੀਅਨ ਲੋਕਾਂ ਨਾਲ ਮਿਨੀਸੋਟਾ ਦੇ ਵਿੱਚ ਕੀ ਕੁਝ ਹੋ ਰਿਹਾ, ਕਿੰਨਾ ਉੱਥੇ ਤਣਾਅ ਵਧਿਆ ਹੋਇਆ, ਕਿੱਦਾਂ ਉੱਥੇ ਪੇਪਰ ਸਪਰੇਆਂ ਤੱਕ ਕੀਤੀਆਂ ਜਾ ਰਹੀਆਂ ਸਿੱਧੀਆਂ ਲੋਕਾਂ ਦੇ ਉੱਪਰ, ਕਿੰਨਾ ਉੱਥੇ ਵਿਦਰੋਹ ਹੋ ਰਿਹਾ ਆਈਸ ਦਾ, ਕਿੰਨੇ ਉੱਥੇ ਫੈਡਰਲ ਏਜੰਟ ਉੱਥੇ ਪਹੁੰਚ ਚੁੱਕੇ ਆ ਆਲਰੇਡੀ, ਕਿੰਨਾ ਮਾਹੌਲ ਖਰਾਬ ਹੋਇਆ। ਸੋਮਾਲੀਅਨ ਦੀਆਂ ਸਾਰੀਆਂ ਉਹਨਾਂ ਨੇ ਅਰਜ਼ੀਆਂ ਨੂੰ ਸਟਾਪ ਕੀਤਾ, ਨਾਗਰਿਕ ਜਿਹੜੇ ਅਪਲਾਈ ਹੋਣੀ ਸੀ, ਇੰਟਰਵਿਊ ਸੀ, ਉਹਨਾਂ ਤੱਕ ਦੀਆਂ ਰੋਕਤੀਆਂ। ਗ੍ਰੀਨ ਕਾਰਡ ਵਾਲਿਆਂ ਨੂੰ ਵੀ ਉਹਨਾਂ ਨੇ ਦੁਬਾਰੇ ਦੁਬਾਰੇ ਸੱਦ ਸੱਦ ਲਿਆ ਕਿ ਆਓ ਸਾਡੇ ਕੋਲ ਇੰਟਰਵਿਊ ਤੇ ਆਓ, ਤੇ ਉਹਨਾਂ ਦੀਆਂ ਗ੍ਰੀਨ ਕਾਰਡ ਤੱਕ ਕੈਂਸਲ ਕੀਤੇ ਜਾ ਰਹੇ ਆ। ਕਿ ਜਿਹੜੇ ਲੋਕ ਕਮੈਂਟ ਕਰਦੇ ਆਪਣੇ ਹੀ ਸਾਡੇ ਕੋਲ ਗ੍ਰੀਨ ਕਾਰਡ ਆ, ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਕੋਈ ਬਾਇਓਡਾਟਾ ਚੈੱਕ ਨਹੀਂ ਹੋਏਗਾ ਪਿਛਲਾ, ਕਿ ਤੁਹਾਨੂੰ ਕੋਈ ਕੁਝ ਕਹਿ ਨਹੀਂ ਸਕਦਾ? ਟਰੰਪ ਦੀ ਸਰਕਾਰ ਆ, ਟਰੰਪ ਦਾ ਦੇਸ਼ ਆ, ਕੁਝ ਵੀ ਹੋ ਸਕਦਾ। ਬਾਕੀ ਹੁਣ ਤੁਸੀਂ ਆਪ ਸਮਝਦਾਰ ਆ ਕੀ ਹੋਏਗਾ ਕੀ ਨਹੀਂ ਹੋਏਗਾ। ਬਹੁਤ ਲੋਕਾਂ ਦਾ ਸਵਾਲ ਸੀਗਾ ਹੁਣ ਕਿ ਜਦੋਂ ਆਪਾਂ ਇਦਾਂ ਅਦਾਲਤਾਂ ਦੇ ਵਿੱਚ ਕੇਸ ਦੇ ਉੱਪਰ ਜਾਂਦੇ ਆ, ਉੱਥੇ ਸਾਨੂੰ ਡਿਟੇਨ ਕੀਤਾ ਜਾਂਦਾ, ਆਈਸ ਚੁੱਕਦੀ ਆ। ਦੇਖੋ ਜੀ, ਹੁਣ ਤਾਂ ਅਸਾਈਲਮ ਕੇਸ ਵਾਲਿਆਂ ਨੂੰ ਬਹੁਤ ਘੱਟ ਇਦਾਂ ਦੇ ਚਾਂਸ ਆਉਂਦੇ ਆ। ਜ਼ਿਆਦਾ ਉੱਥੇ ਇਹ ਕੇਸ ਹੋ ਰਿਹਾ ਡਿਟੇਨ ਦੇ ਜਿੱਥੇ ਆਪਾਂ ਆਈਸ ਦੇ ਕੋਲ ਆਪਣੀ ਕੋਈ ਤਾਂ ਹਾਜ਼ਰੀ ਲੱਗੀ ਆ, ਜਾਂ ਆਪਾਂ ਨੂੰ ਅਟੈਂਡੈਂਸ ਲਾਉਣੀ ਪੈਂਦੀ ਆ ਆਪਾਂ, ਜਾਂ ਆਈਸ ਦੇ ਕੋਲ ਕੋਈ ਆਪਣੀ ਤਰੀਕ ਹੁੰਦੀ ਉੱਥੇ ਜਾਣਾ ਪੈਂਦਾ। ਸੋ ਜਿਨ੍ਹਾਂ ਦੇ ਕੜੀਆਂ ਕੋਈ ਐਪ ਵਗੈਰਾ, ਉਹਨਾਂ ਨੂੰ ਚੁੱਕਿਆ ਜਾ ਰਿਹਾ, ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਸੋ ਇਦਾਂ ਦੀਆਂ ਘਟਨਾਵਾਂ ਹੁਣ ਵੀ ਵੱਧਦੀਆਂ ਜਾ ਰਹੀਆਂ, ਡਿਟੇਨ ਤੇ ਡਿਟੇਨ ਹੋ ਰਿਹਾ, ਡਿਪੋਰਟੇਸ਼ਨ ਵੱਧਦੀ ਜਾ ਰਹੀ ਆ। ਇਹ ਇਕੱਲਾ ਪੰਜਾਬੀਆਂ ਨਾਲ ਨਹੀਂ ਹੋ ਰਿਹਾ, ਇਕੱਲਾ ਇੰਡੀਆ ਨਾਲ ਨਹੀਂ ਹੋ ਰਿਹਾ, ਹਰ ਇੱਕ ਬੰਦੇ ਨੂੰ ਚੁੱਕ ਚੁੱਕ ਕੇ ਉਹਦੀ ਹੋਮ ਕੰਟਰੀ ਭੇਜਿਆ ਜਾ ਰਿਹਾ। ਸੋ ਇਹ ਟਰੰਪ ਦੀ ਨੀਤੀ ਆ ਔਰ ਟਰੰਪ ਦਾ ਟਾਰਗੇਟ ਸਿਰਫ ਸਿਰਫ ਇਹੀ ਆ ਕਿ ਮੈਂ ਇੱਥੇ ਕੋਈ ਰਹਿਣ ਨਹੀਂ ਦੇਣਾ, ਚਾਹੇ ਤੁਹਾਡੇ ਕੋਲ ਜੋ ਕੋਈ ਵੀ ਆ ਸਟੇਟਸ, ਉਹਨੇ ਕੱਲੇ ਨਾ ਕੱਲੇ ਨੂੰ ਤੁਹਾਨੂੰ ਚੱਕਣਾ ਚੱਕਣਾ। ਤੁਹਾਨੂੰ ਪਤਾ ਕਿ ਜੱਜਾਂ ਨੂੰ ਜਿਹਨਾਂ ਨੂੰ ਫਾਇਰ ਕੀਤਾ, ਇੱਕ ਦੋ ਕੇਸ ਵੀ ਲਾਤਾ ਜਿਹੜੇ ਹੁਣ ਉਹਦੇ ਨਾਲ ਸ਼ਾਮਲ ਹੋ ਰਹੇ ਆ। ਇੱਕ ਔਰਤ ਨੇ ਇਹ ਕੇਸ ਲਾਇਆ ਜੱਜ ਜਿਹਨੂੰ ਫਾਇਰ ਕੀਤਾ ਸੀਗਾ ਕਿ ਮੇਰੇ ਨਾਲ ਧੱਕਾ ਹੋਇਆ, ਪਰ ਹੁਣ ਜੱਜਾਂ ਦੀ ਵੀ ਨਹੀਂ ਸੁਣੀ ਜਾ ਰਹੀ, ਤੁਹਾਡੀ ਕੀ ਸੁਣੇਗੀ? ਤੁਹਾਨੂੰ ਪਤਾ ਹੈ ਕਿ ਇੱਕ ਪਿੱਛੇ ਜੇ ਫੈਸਲਾ ਵੀ ਆਇਆ ਸੀ ਜੱਜ ਦਾ ਕਿ ਕਮ ਸੇ ਕਮ ਜਿਨ੍ਹਾਂ ਨੂੰ ਤੁਸੀਂ ਡਿਪੋਰਟ ਸਿੱਧਾ ਡਾਇਰੈਕਟ ਕਰ ਰਹੇ ਆ, ਕਮ ਸੇ ਕਮ ਇਹਨਾਂ ਨੂੰ ਇੱਕ ਮੌਕਾ ਤਾਂ ਮਿਲਣਾ ਚਾਹੀਦਾ ਬੌਂਡ ਪੈਣ ਦਾ, ਜਾਂ ਬੌਂਡ ਦੀ ਇੱਕ ਹਾਇਰਿੰਗ ਤਾਂ ਹੋਣੀ ਚਾਹੀਦੀ ਆ। ਹਾਲਾਂਕਿ ਉਹ ਜੱਜਾਂ ਦੇ ਜੱਜਾਂ ਦੇ ਕੋਲ ਪਾਵਰ ਨਹੀਂ ਹੈਗੀ ਕਿ ਤੁਸੀਂ ਕਿਸੇ ਨੂੰ ਬੌਂਡ ਪਾ ਸਕਦੇ ਹੋ, ਉਹ ਬੌਂਡ ਇਹ ਨਹੀਂ ਪਾ ਸਕਦੇ, ਉਹ ਫੈਡਰਲ ਸਰਕਾਰ ਦੇ ਹੱਥ ਦੇ ਵਿੱਚ ਆ। ਪਰ ਇਹਨਾਂ ਦਾ ਇੱਕ ਸੀਗਾ ਕਿ ਇਹਨਾਂ ਦੀ ਇੱਕ ਹਾਇਰਿੰਗ ਹੋਣੀ ਚਾਹੀਦੀ, ਇਹ ਨਹੀਂ ਕਿ ਚੱਕਿਆ ਡਿਪੋਰਟ, ਚੱਕਿਆ ਡਿਪੋਰਟ। ਪਰ ਉਹ ਫੈਸਲੇ ਤੁਹਾਨੂੰ ਪਤਾ ਹੈ ਕਿ ਮੰਨਦਾ ਨਹੀਂ, ਪਰ ਹਲੇ ਤੱਕ ਹੈਗਾ, ਉਹ ਸਟੇ ਕਰਦਾ ਸਰਕਾਰ, ਹਜੇ ਤੱਕ ਸਰਕਾਰ ਨੇ ਉਹਨੂੰ ਕੋਈ ਵੀ ਚੈਲੰਜ ਨਹੀਂ ਕੀਤਾ। ਬਾਕੀ ਆਉਣ ਵਾਲੇ ਦਿਨਾਂ 'ਚ ਦੇਖੋ ਕੀ ਹੋਏਗਾ ਕੀ ਨਹੀਂ ਹੋਏਗਾ। ਬਾਕੀ ਕਹਿਣ ਦਾ ਮਤਲਬ ਇਹ ਆ ਕਿ ਅੱਜ ਦੀ ਡੇਟ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਤੌਰ ਤੇ ਐਂਟਰ ਹੋਏ ਵੇ ਆ, ਉਹਨਾਂ ਦਾ ਫਿਊਚਰ ਖਤਰੇ ਦੇ ਵਿੱਚ ਆ। ਉਹਨਾਂ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਨੇ ਤਾਂ ਜਿਹੜੇ ਜੱਜ ਉਹਨਾਂ ਦੀ ਸੁਣਦੇ ਸੀਗੇ, ਕੋਈ ਹੱਕ ਦੀ ਗੱਲ ਕਰਦੇ ਸੀਗੇ, ਜੱਜਾਂ ਨੂੰ ਵੀ ਭੜਕਾ ਕੇ ਮਾਰਿਆ। ਬਾਕੀ ਹੁਣ ਤੁਸੀਂ ਦੇਖ ਲਓ ਮੈਂ ਤੂੰ ਦਾ ਇੱਥੇ ਕੀ ਆ। ਬਾਕੀ ਆਉਣ ਵਾਲੇ ਦਿਨਾਂ ਦੇ ਮੈਂ ਤਾਂ ਇਹ ਕਹਿੰਦਾ ਸਾਰਿਆਂ ਲਈ ਚੜ੍ਹਦੀ ਕਲਾ ਦਾ ਹੋਵੇ। ਤੁਸੀਂ ਵੀ ਇੱਕ ਦੂਜੇ ਲਈ ਸੁੱਖ ਮੰਗਿਆ ਕਰੋ, ਚੜ੍ਹਦੀ ਕਲਾ ਮੰਗਿਆ ਕਰੋ। ਬਾਕੀ ਜੋ ਵੀ ਅਪਡੇਟ ਆਏਗੀ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਇਸ ਵੀਡੀਓ ਦੇ ਬਾਰੇ ਤੁਹਾਡਾ ਕੀ ਕਹਿਣਾ, ਆਪਣੀ ਰਾਏ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਕਿ ਹਰ ਇੱਕ ਪਾਸੇ ਆਪਾਂ ਤੁਹਾਡੀ ਗੱਲ ਕਰ ਸਕੀਏ। ਸੋ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.